ਪ੍ਰਾਈਸ ਹੈ ਇੱਕ ਦਾ, ਜੇਕਰ ਤੁਸੀਂ ਇੱਕ ਬਾਈ ਕਰਦੇ ਹੋ। ਤੇ ਜੇਕਰ ਤੁਸੀਂ ਆਫਰ ਵਿੱਚ ਲੈਣਾ ਚਾਹੁੰਦੇ ਹੋ ਤਾਂ ਉਹਦੇ ਲਈ ਤੁਸੀਂ ਮੈਨੂੰ ਮੇਰੇ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੇਰਾ ਛੇ ਦੋ ਤਿੰਨ ਨੌਂ ਦੋ ਚਾਰ ਪੰਜ ਸੱਤ ਪੰਜ ਜ਼ੀਰੋ ਐਡਡ ਹੈ। ਇਹਨਾਂ ਸੂਟਾਂ ਵਿੱਚ ਰੰਗ ਸਾਰੇ ਹੀ ਬਹੁਤ ਪਿਆਰੇ ਨੇ। ਟੌਪ ਬਾਟਮ ਹੈ। ਟੌਪ ਵਿੱਚ ਜਿਹੜਾ ਹੈ ਕਿ ਪ੍ਰਿੰਟ ਥੋੜਾ ਡਾਰਕ ਟੋਨ ਵਿੱਚ ਆਉਂਦਾ ਹੈ ਤੇ ਜਿਹੜਾ ਬਾਟਮ ਵਿੱਚ ਪ੍ਰਿੰਟ ਆਏਗਾ ਉਹ ਲਾਈਟ ਟੋਨ ਵਿੱਚ, ਬਟ ਹੈਗਾ ਪ੍ਰਿੰਟ ਹੈ, ਪਲੇਨ ਬਾਟਮ ਨਹੀਂ ਹੈ। ਬਾਟਮ ਟੌਪ ਦੋਨੋਂ ਚੀਜ਼ਾਂ ਪ੍ਰਿੰਟ ਨੇ। ਮੈਚਿੰਗ ਸੂਟ ਨੇ, ਟੌਪ ਐਂਡ ਬਾਟਮ the collection ਹੈ। ਪੰਜ ਸੌ ਚਾਲੀ ਵਿੱਚ ਇੱਕ ਸੂਟ ਹੈ। ਬਾਈ ਕਰਨਾ ਹੈ ਤਾਂ ਨੰਬਰ ਮੈਂ ਆਪਣਾ ਐਡ ਕੀਤਾ, ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸੈਕਿੰਡ ਕਲੈਕਸ਼ਨਾਂ ਨੇ, ਬਹੁਤ ਪਿਆਰੀਆਂ ਨੇ, ਦੁਪੱਟੇ ਬਹੁਤ ਪਿਆਰੇ ਨੇ, ਕੱਟ ਵਰਕ ਹੋਇਆ ਬਟਰਫਲਾਈ ਨਾਲ ਲੱਗੇ, ਫਲਾਵਰਿੰਗ ਹੋ ਗਿਆ। ਜਿਵੇਂ ਦਾ ਸ਼ਰਟ ਦਾ ਪ੍ਰਿੰਟ ਹੈ, ਸੇਮ ਉਵੇਂ ਦਾ ਸ਼ਰਟ ਦੁਪੱਟੇ ਦੇ ਉੱਪਰ ਵੀ। ਛੇ ਸੌ ਨੱਬੇ ਰੁਪਏ ਦਾ ਪ੍ਰਾਈਸ ਹੈ। ਪ੍ਰਿੰਟਡ ਸੂਟ ਹੈ ਪੰਜ ਮੀਟਰ ਦਾ ਆਲ ਓਵਰ ਤੇ ਨਾਲ ਕੱਟ ਵਰਕ ਹੈ। ਦੁਪੱਟਾ ਜਿਹੜਾ ਤੁਹਾਨੂੰ ਮਿਲ ਜਾਏਗਾ ਬਹੁਤ ਹੀ ਪਿਆਰਾ ਵਰਕ, ਕੱਟ ਵਰਕ ਦੇ ਨਾਲ ਕੋਟਾ ਡੋਰੀਆ ਦਾ। ਬਾਕੀ ਅਗਰ ਤੁਸੀਂ ਕੋਈ ਵੀ ਸੂਟ, ਕਿਸੇ ਦੀ ਵੀ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੈ, ਉਸ ਨੰਬਰ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਜੋ ਵੀ ਤੁਹਾਡੀ ਕੁਐਰੀ ਹੈ, ਤੁਹਾਨੂੰ ਤੁਹਾਡੀ ਕੁਐਰੀ ਦਾ ਰਿਪਲਾਈ ਜ਼ਰੂਰ ਆਏਗਾ, ਜੋ ਵੀ ਤੁਸੀਂ ਕੁਐਰੀ ਕਰੋਗੇ। ਤੇ ਜੇਕਰ ਚੈਨਲ ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦਿਓ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਕਿਹੜੇ ਰੰਗਾਂ ਵਿੱਚ, ਕਿਵੇਂ ਦੇ ਡਿਜ਼ਾਈਨ, ਕਿਵੇਂ ਦੇ ਫਲਾਵਰ ਜਾਂ ਪ੍ਰਿੰਟ ਜਾਂ ਕਢਾਈਆਂ ਜੋ ਵੀ ਹੈ, ਕਿਵੇਂ ਦੇ ਟ੍ਰੈਂਡ ਕਰ ਰਹੇ ਨੇ ਤੇ ਦੁਪੱਟੇ ਵੀ ਕਿਵੇਂ ਦੇ ਅੱਜ ਕੱਲ੍ਹ ਟ੍ਰੈਂਡ ਕਰ ਰਹੇ ਨੇ। ਮੈਂ ਹਮੇਸ਼ਾ ਟ੍ਰੈਂਡ ਦੇ ਹਿਸਾਬ ਨਾਲ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ, ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਬਣਾਏ ਨੇ। ਇਹ ਪੰਜ ਮੀਟਰ ਜਿਹੜਾ ਆਲ ਓਵਰ ਦੇ ਸੂਟ ਨਾਲ ਦੁਪੱਟੇ ਨੂੰ ਬਹੁਤ ਹੀ ਸੋਹਣੀ ਤਰ੍ਹਾਂ ਕੰਟਰਾਸਟ ਕੀਤਾ ਗਿਆ। ਤੇ ਬਾਕੀ ਜੇਕਰ ਤੁਸੀਂ ਸਟੇਟਸ ਦੇਖਣਾ ਤਾਂ ਆਪਣਾ ਨੇਮ ਤੇ ਸਿਟੀ ਦਾ ਨੇਮ ਮੈਨੂੰ ਮੇਰੇ ਨੰਬਰ ਤੇ ਜਾ ਕੇ ਦੱਸ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਸਟੇਟਸ ਸ਼ੋ ਹੋ ਜਾਏਗਾ ਤੇ ਫਿਰ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਟਰੈਂਡੀ ਟਰੈਂਡੀ ਕਲੈਕਸ਼ਨਾਂ ਕਿਹੜੀਆਂ ਟਰੈਂਡ ਕਰ ਰਹੀਆਂ ਨੇ, ਐਕਸਕਲੂਸਿਵ ਲੇਟੈਸਟ ਜਿਹੜੀਆਂ ਕਲੈਕਸ਼ਨਾਂ ਆਉਂਦੀਆਂ ਨੇ। ਵੀਡੀਓ ਹਮੇਸ਼ਾ ਮੇਰੀ ਛੋਟੇ ਛੋਟੀਆਂ ਹੁੰਦੀਆਂ ਨੇ, ਅੱਜ ਵੀ ਛੋਟੀ ਜਿਹੀ ਵੀਡੀਓ, ਥੋੜ੍ਹੀਆਂ ਜਿਹੀਆਂ ਕਲੈਕਸ਼ਨਾਂ ਲੈ ਕੇ ਆਉਂਦੀ ਹਾਂ ਹਮੇਸ਼ਾ ਹੀ। ਬਾਕੀ ਹੋਰ ਲੇਟੈਸਟ ਕਲੈਕਸ਼ਨਾਂ ਦੇਖਣੀਆਂ ਤਾਂ ਨੰਬਰ ਜਾ ਕੇ ਮੈਸੇਜ ਕਰ ਦਿਓ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਨਾਲ, ਨਵੀਆਂ ਨਵੀਆਂ ਕਲੈਕਸ਼ਨਾਂ ਨਾਲ। Thank you for watching my video.